ਉਸ ਸਿੱਖ ਦੇ ਚਰਨਾਂ 'ਚ ਮੱਥਾ ਟੇਕਿਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਉਸ ਵਕਤ ਸੱਤ ਕਰਤਾਰ ਤੇ ਮੱਥਾ ਟੇਕਿਆ ਜਾਂਦਾ ਸੀ। ਅੱਜ ਇਹ ਹਜਮ ਨਹੀਂ ਹੋਣਾ ਕਿਉਂਕਿ ਪਖੰਡ ਦਾ ਰੂਪ ਧਾਰਨ ਕਰ ਗਿਆ। ਉਹਦਾ ਕਾਰਨ ਸੀ ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ, ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀ। ਭਾਈ ਮੰਝ ਨੇ ਮੱਥਾ ਟੇਕਿਆ, ਕਹਿੰਦਾ ਜੀ ਆਇਆਂ ਨੂੰ, ਮੇਰੇ ਸਤਿਗੁਰੂ ਦੇ ਘਰੋਂ ਆਏ ਹੋ, ਸਤਿਗੁਰੂ ਕਿਸ ਤਰ੍ਹਾਂ ਰਹਿਮਤਾਂ ਵਰਤਾ ਰਹੇ ਨੇ। ਉਹਨੇ ਕਿਹਾ ਤੇਰੇ ਵਾਸਤੇ ਇੱਕ ਸੁਨੇਹਾ ਲੈ ਕੇ ਆਇਆ, ਆ ਪੱਲੇ ਨਾਲ ਹੁਕਮਨਾਮਾ ਬੱਝਾ। ਭਾਈ ਮੰਝ ਕਹਿੰਦਾ ਮੇਰੇ ਹੱਥ ਘਾਹ ਤੇ ਮਿੱਟੀ ਨਾਲ ਭਰੇ ਨੇ, ਤੇ ਦੇਣ ਵਾਲਾ ਕਹਿੰਦਾ ਇਸ ਤਰ੍ਹਾਂ ਦੇਣਾ ਵੀ ਨਹੀਂ, ਇਹਦੇ ਤੇ ਲਿਖਿਆ ਕੀ ਇਹ ਮੈਨੂੰ ਪਤਾ ਨਹੀਂ, ਮੈਂ ਨਹੀਂ ਖੋਲਿਆ, ਮੈਂ ਪੱਲੇ ਬੰਨ੍ਹ ਕੇ ਲਿਆਇਆ, ਪਰ ਜ਼ਬਾਨੀ ਸਤਿਗੁਰਾਂ ਨੇ ਮੌਖਿਕ ਤੌਰ ਤੇ ਕਿਹਾ ਵੀ ਇਹ ਹੁਕਮਨਾਮਾ ਤਾਂ ਦੇਣਾ ਜੇ 20 ਰੁਪਈਏ ਦੇਗਾ ਤਾਂ। ਖੁਸ਼ੀ ਬੜੀ ਹੈ, ਪਰ ਉਦਾਸ ਹੋ ਗਿਆ, ਘਰ ਦੀ ਤਾਂ ਰੋਟੀ ਮੁਸ਼ਕਲ ਨਾਲ ਚੱਲਦੀ ਪਈ ਹੈ। ਉਹ ਸਾਡੇ ਇਤਿਹਾਸਾਂ ਨੇ ਉਹਦੇ ਪਰਿਵਾਰ ਦੇ ਗਹਿਣੇ ਪਾਉਣ ਦਾ ਜ਼ਿਕਰ ਕੀਤਾ ਕਈ ਥਾਵਾਂ ਤੇ, ਪਰ ਮੇਰੀ ਅਰਜ਼ ਹੈ ਇਹ ਘਰ ਲੈ ਗਿਆ। ਘਰ ਵਾਲੀ ਨੂੰ ਕਹਿੰਦਾ ਜੀ ਇਹ ਸਤਿਗੁਰਾਂ ਦੇ ਦਰ ਤੋਂ ਸਿੱਖ ਆਇਆ, ਸਾਡੇ ਪਰਿਵਾਰ ਲਈ ਹੁਕਮਨਾਮਾ ਆਇਆ, ਪਰ 20 ਰੁਪਈਏ। ਇਤਿਹਾਸਕਾਰ ਕਹਿੰਦੇ ਨੇ ਸ਼ਾਹੂਕਾਰ ਦੇ ਘਰ ਵਿੱਚ ਇਹਦੀ ਘਰ ਵਾਲੀ ਤੇ ਬੇਟੀ ਕੰਮ ਕਰਨ ਵਾਸਤੇ ਲੱਗ ਗਈਆਂ। ਸਮਝੋ ਵੀ ਜਿਵੇਂ ਗਹਿਣੇ ਸ਼ਬਦ ਕਹਿ ਸਕਦੇ ਹਾਂ, ਓਨਾ ਸਮਾਂ ਕੰਮ ਕਰੋਗੀਆਂ ਜਿੰਨੇ ਦੇਰ ਤੱਕ ਪੈਸੇ ਨਹੀਂ ਆਉਂਦੇ। ਉਹਦੇ ਘਰ ਕੰਮ ਕਰਨਾ ਮੰਨ ਲਿਆ। 20 ਰੁਪਈਏ ਸ਼ਾਮ ਨੂੰ ਆਏ ਜੀ, ਦੀਵਾ ਬਲਿਆ, 20 ਰੁਪਈਏ ਸਿੱਖ ਨੂੰ ਦਿੱਤੇ, ਤੇ ਦੀਵੇ ਦੀ ਲੋ ਵਿੱਚ ਜਦੋਂ ਪੱਲਾ ਖੋਲ ਕੇ ਹੁਕਮਨਾਮਾ ਦਿੱਤਾ, ਭਾਈ ਮੰਝ ਨੇ ਪੜ੍ਹਿਆ, ਉਹਦੇ ਤੇ ਸਿਰਫ ਇੰਨਾ ਲਿਖਿਆ ਸੀ, ਭਾਈ ਮੰਝ ਤੈਨੂੰ ਕਰਤਾਰ ਚੇਤੇ ਆਵੇ, ਬਸ ਕੁਛ ਹੋਰ ਨਹੀਂ, ਤੈਨੂੰ ਵਾਹਿਗੁਰੂ ਸ਼ਬਦ ਵਰਤਾ, ਤੈਨੂੰ ਕਰਤਾਰ ਚੇਤੇ ਆਵੇ। ਹੁਕਮਨਾਮਾ ਪੜ੍ਹ ਕੇ ਚੁੰਮਿਓ ਸੂ, ਛਾਤੀ ਨਾਲ ਲਾ ਕੇ ਰੋ ਪਿਆ। ਮੈਂ ਤੁਹਾਨੂੰ ਫਿਰ ਬੇਨਤੀ ਕਰ ਰਿਹਾ, ਸ਼ੁਕਰਾਨੇ ਦੀ ਗੱਲ ਮੈਂ ਕਰ ਰਿਹਾ, ਮੈਂ ਸ਼ਿਕਵੇ ਵਾਲਾ ਟੌਪਿਕ ਥੋੜਾ ਨੈਗੇਟਿਵ ਇੱਕ ਪਾਸੇ ਕਰ ਦਿੱਤਾ। ਛਾਤੀ ਨਾਲ ਲਾ ਕੇ ਅੱਖਾਂ ਭਰੀਆਂ, ਰੋ ਪਿਆ। ਸਿੱਖ ਨੇ ਕਿਹਾ ਤੈਨੂੰ ਇਤਰਾਜ਼ ਹੈ ਕਿ 20 ਰੁਪਈਏ ਦਿੱਤੇ ਤੂੰ ਆਪ ਘਾਹ ਖੋਤ ਕੇ ਗੁਜ਼ਾਰਾ ਕਰਨਾ, ਤੇ ਨਹੀਂ ਤੇ ਦੇ ਦੇ ਵਾਪਸ ਤੂੰ। ਕਹਿੰਦਾ ਮੇਰੀਆਂ ਅੱਖਾਂ ਚੋਂ ਅਥਰੂ ਉਲਾਂਭੇ ਦੇ ਨਹੀਂ, ਇਹ ਸ਼ੁਕਰਾਨੇ ਦੇ ਨੇ ਸਤਿਗੁਰੂ, ਇੰਨੇ ਤੇਰੇ ਸਿੱਖ ਨੇ, ਤੂੰ ਮੈਨੂੰ ਰੱਬ ਚੇਤੇ ਕਰਾਉਣ ਵਾਸਤੇ ਲਿਖ ਕੇ ਦੇ ਦਿੱਤਾ ਹੈ, ਜਿਹਨੂੰ ਤੂੰ ਲਿਖ ਕੇ ਦੇ ਦੇ ਉਹਨੂੰ ਮਰਨ ਤੋਂ ਬਾਅਦ ਵੀ ਕਰਤਾਰ ਨਹੀਂ ਭੁੱਲਦਾ। ਤੁਸੀਂ ਲਿਖ ਦਿੱਤਾ ਤੈਨੂੰ ਕਰਤਾਰ ਚੇਤੇ ਆਵੇ।
ਸਮਾਂ ਲੰਘ ਗਿਆ ਜੀ। ਯਾਦ ਰੱਖਿਓ, ਇਹ ਲਿਖਤ ਆਮ ਦੀ ਨਹੀਂ। ਇੰਨਾ ਕੁ ਰੰਗ ਨਾਮ ਦਾ ਚੜ੍ਹ ਗਿਆ ਭਾਈ ਮੰਝ ਨੂੰ, ਸੁੱਤਿਆਂ ਬੈਠਦਿਆਂ ਜਾਗਦਿਆਂ, ਇਉਂ ਕਹਿ ਲੋ ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦਕਾ। ਸੌਂਦੇ ਵਾਹ ਵਾਹ ਉਚਰੈ, ਉੱਠਦੇ ਵੀ ਵਾਹ ਕਰੇ। ਉਹਦੇ ਘਰ 'ਚ ਗੁਰੂ ਗੁਰੂ ਦੀ ਆਵਾਜ਼। ਕਈ ਮਹੀਨੇ ਲੰਘ ਗਏ। ਮਹਾਰਾਜ ਨੇ ਉਸ ਮੇਵੜੇ ਨੂੰ ਫਿਰ ਸੱਦਿਆ, ਹੁਕਮਨਾਮਾ ਲਿਖ ਦਿੱਤਾ। ਕਹਿਣ ਲੱਗੇ ਇਹ ਲੈ ਜਾ, ਜੋ ਕੁਝ ਅਸੀਂ ਬਚਨ ਕਰਨਾ ਸੀ ਵਿੱਚ ਲਿਖ ਦਿੱਤਾ, ਪਰ ਇੱਕ ਕੰਮ ਕਰੀਂ, ਮੌਖਿਕ ਤੌਰ ਤੇ ਜ਼ਬਾਨੀ ਸਾਡਾ ਸੁਨੇਹਾ ਦੇ ਦੇਈਂ, ਜੇ ਰਾਤ ਨੂੰ ਹੁਕਮਨਾਮਾ ਪੜ੍ਹੇ ਤੇ ਸਵੇਰੇ ਅੰਮ੍ਰਿਤ ਵੇਲੇ ਅਮਲ ਕਰੇ, ਇਸ ਮੰਨ ਲਵੇ, ਤੇ ਜੇ ਦੁਪਹਿਰੇ ਪੜ੍ਹੇ ਤੇ ਉਸੇ ਵੇਲੇ ਚੱਲ ਪਵੇ, ਉਸੇ ਵੇਲੇ ਅਮਲ ਕਰੇ। ਉਹ ਸਿੱਖ ਦੁਬਾਰਾ ਫਿਰ ਭਾਈ ਮੰਝ ਦੇ ਪਿੰਡ ਪਹੁੰਚ ਗਿਆ ਜੀ। ਸੰਧਿਆ ਪੈ ਗਈ ਸੀ ਅੱਜ। ਭਾਈ ਸਾਹਿਬ ਘਰ ਸਨ, ਦੀਵੇ ਦੀ ਲੋਅ ਵਿੱਚ ਪਰਿਵਾਰ ਬੈਠਾ ਗੁਰੂ ਗੁਰੂ ਜਪ ਰਿਹਾ। ਜਦੋਂ ਪੈਰਾਂ ਦੀ ਆਹਟ ਸੁਣੀ, ਭਾਈ ਮੰਝ ਜੀ ਉੱਠ ਕੇ ਦੇਖਿਆ। ਭਾਈ ਸਾਹਿਬ ਨੇ ਉਸ ਗੁਰਸਿੱਖ ਨੂੰ ਇਸ਼ਾਰਾ ਕੀਤਾ, ਕੋਲ ਬੈਠ ਗਏ, ਸਿਮਰਨ ਕਰਕੇ ਹਟੇ ਤੇ ਕਹਿੰਦਾ, ਭਾਈ ਗੁਰਸਿੱਖਾ, ਸਤਿਗੁਰਾਂ ਨੇ ਭੇਜਿਆ ਤੈਨੂੰ? ਕਹਿੰਦੇ ਹਾਂ ਭੇਜਿਆ ਜੀ, ਤੁਹਾਡੇ ਵਾਸਤੇ ਹੁਕਮਨਾਮਾ ਲੈ ਕੇ ਆਇਆ। ਕਹਿੰਦੇ ਨਹੀਂ, ਇਹ ਪੈਸੇ ਨਹੀਂ ਮੰਗੇ। ਜੇ ਰਾਤ ਨੂੰ ਪੜ੍ਹੇ ਤੇ ਸਵੇਰੇ ਅੰਮ੍ਰਿਤ ਵੇਲੇ ਅਮਲ ਕਰ ਲੈ, ਜੇ ਦਿਨ ਪੜ੍ਹੇ ਤੇ ਉਸੇ ਵੇਲੇ। ਲੋ ਦੀਵਾ ਬਲਦਾ ਪਿਆ ਸੀ, ਉਹਨੇ ਹੁਕਮਨਾਮਾ ਦਿੱਤਾ। ਭਾਈ ਮੰਝ ਨੇ ਹੁਕਮਨਾਮਾ ਹੱਥਾਂ 'ਚ ਲੈ ਕੇ ਦੀਵੇ ਦੀ ਲੋਅ 'ਚ ਧੀ ਪੁੱਤਰ ਘਰ ਵਾਲੀ ਬੱਚੇ ਕੋਲ ਬੈਠੇ ਹੁਕਮਨਾਮਾ ਖੋਲ੍ਹਿਆ। ਉਹਦੇ ਤੇ ਲਿਖਿਆ ਸੀ, ਭਾਈ ਮੰਝ, ਗੁਰੂ ਕੇ ਲੰਗਰਾਂ ਵਿੱਚ ਤੇਰੀ ਲੋੜ ਪੈ ਗਈ, ਛੇਤੀ ਪਹੁੰਚੋ, ਲੰਗਰ ਵੀ ਤੇਰੀ ਜ਼ਰੂਰਤ ਪੈ ਗਈ। ਗੁਰਮੁਖੋ, ਇੱਥੇ ਭਾਈ ਮੰਝ ਦੂਜੀ ਵਾਰ ਰੋਇਆ। ਨੋਟ ਕਰੀ ਜਾਓ, ਪਹਿਲੀ ਵਾਰ ਰੋਇਆ ਜਦੋਂ ਤੈਨੂੰ ਕਰਤਾਰ ਚੇਤੇ।